ਦੋ ਹਜ਼ਾਰ ਅੱਠ 'ਚ ਵਾਪਸ ਗਿਆ ਬੰਬੇ। ਇੱਥੇ ਜਿਹੜੇ ਸਾਲ ਦੋ ਸਾਲ ਲਾਏ, ਉਹਨਾਂ ਦੇ ਵਿੱਚ ਮੈਂ ਸਾਨੂੰ ਨਾ ਇੱਕ ਕੰਮ ਮਿਲ ਗਿਆ ਮੈਨੂੰ ਥੀਏਟਰ ਦਾ ਹੀ, ਬ੍ਰਿਟਿਸ਼ ਐਮਬੈਸੀ ਦਾ। ਉਹ ਪਿੰਡਾਂ ਪਿੰਡਾਂ 'ਚ ਜਾ ਜਾ ਕੇ ਉਹ ਡੰਕੀ ਕਰਕੇ ਜਿਹੜੇ ਬਾਹਰ ਜਾਂਦੇ ਆ ਨਾ, ਉਹਨਾਂ ਦੇ ਉੱਤੇ ਨਾਟਕ ਕਰਨਾ ਸੀ। ਤੇ ਉਦੋਂ ਮੈਂ ਪੰਜਾਬ ਦੇ ਵਿੱਚ ਗਿਆ ਤਾਂ ਮੈਂ ਦੇਖਿਆ ਉਹਨਾਂ ਲੋਕਾਂ ਦੀ ਉਹ ਵਿਅਥਾ ਵੀ ਦੇਖੀ, ਉਹ ਮਾਵਾਂ ਰੋਂਦੀਆਂ ਦੇਖੀਆਂ ਮੈਂ, ਤੇ ਮੈਨੂੰ ਲੱਗਾ ਯਾਰ ਕਿੰਨਾ ਕੁਛ ਹੈ ਇੱਥੇ ਕਿ ਲੋਕੀ ਕਿੱਦਾਂ ਬਾਹਰ ਜਾਣ ਨੂੰ ਫਿਰਦੇ ਨੇ। ਤੇ ਉਸ ਤੋਂ ਉਹ ਉਹ ਮਿਹਨਤ ਕਰਕੇ ਚਾਰ ਪੈਸੇ ਇਕੱਠੇ ਕੀਤੇ, ਨਾਲ ਨਾਲ ਅੰਦਰ ਤਿਆਰ ਹੁੰਦਾ ਗਿਆ, ਨਾਲ ਨਾਲ ਪੈਸੇ ਆਏ ਥੋੜ੍ਹੇ ਜਿਹੇ, ਫਿਰ ਮੈਂ ਲੈ ਕੇ ਬੰਬੇ ਚਲਾ ਗਿਆ। ਫਿਰ ਬੰਬੇ ਗਿਆ, ਹੁਣ ਨਵੇਂ ਰੂਪ ਦੀ ਮੇਰੀ ਇੱਕ ਸਟਰਗਲ ਸ਼ੁਰੂ ਹੋਈ। ਮੈਂ ਧੱਕੇ ਖਾਣੇ ਸ਼ੁਰੂ ਕਰ ਦਿੱਤੇ। ਫਿਰ ਮੈਂ ਧੱਕੇ ਹੀ ਕਹੂੰਗਾ ਉਹਨੂੰ, ਕਿਉਂਕਿ ਜਦੋਂ ਤੁਹਾਨੂੰ ਕੋਈ ਜਾਣਦਾ ਨਹੀਂ, ਤੁਸੀਂ ਜਾ ਕੇ ਨਵੇਂ ਸਿਰੇ ਤੋਂ ਖੂਹ ਪੁੱਟ ਕੇ ਪਾਣੀ ਭਰਨਾ, ਫਿਰ ਐਂ ਹੁੰਦਾ। ਤੇ ਜਦੋਂ ਮੈਂ ਉੱਥੇ ਗਿਆ, ਮੈਨੂੰ ਫੋਨ ਆਇਆ ਇੱਕ, ਉਸ ਬੰਦੇ ਦਾ ਨਾਂ ਸਮੀਰ ਬਨਰਜੀ, ਜਿਹੜੇ ਸ਼ਾਇਦ ਇਸ ਗੱਲ ਨਾਲ ਵਾਕਫ ਹੋਣ, ਉਸ ਬੰਦੇ ਦੇ ਨਾਮ ਨਾਲ ਵਾਕਫ ਹੋਣ, ਜੋ ਸੁਣ ਰਹੇ ਦੇਖ ਰਹੇ ਹੋਣ, ਉਹਨਾਂ ਨੂੰ ਪਤਾ ਲੱਗ ਜਾਣਾ। ਉਹਦਾ ਮੈਨੂੰ ਫੋਨ ਆਇਆ ਕਿ ਮੇਰੀਆਂ ਫੋਟੋਆਂ, ਕਿਉਂਕਿ ਛੱਡ ਆਉਂਦੇ ਆ ਆਪਾਂ, ਫੋਟੋਆਂ ਛੱਡ ਆਉਂਦੇ ਸੀ, ਫੋਟੋਆਂ ਫੋਟੋਆਂ ਪਹੁੰਚਦੀਆਂ ਕੀਤੀਆਂ, ਮੇਲ ਮੂਲ ਕੀਤੀਆਂ। ਮੈਨੂੰ ਫੋਨ ਆਇਆ ਕਿ ਕਹਾਂ ਹੋ, ਹਿੰਦੀ 'ਚ ਬੋਲ ਕੇ ਉਹਨੇ ਮੇਰੇ ਨਾਲ ਗੱਲਬਾਤ ਕੀਤੀ। ਕਹਿੰਦਾ ਮੇਰੇ ਆਫਿਸ ਆ ਕੇ ਮਿਲੋ। ਮੈਂ ਕਿਹਾ ਜੀ ਮੈਨੇ ਕਹੀਂ ਔਰ ਜਾਣਾ ਹੈ, ਵੀ ਮੈਂ ਤਾਂ ਅਜੇ ਤਿਆਰ ਹੋ ਰਿਹਾ, ਨਹਾਉਣ ਲੱਗਾ। ਦੂਸਰਾ ਬੰਦਾ ਸੀ ਉਹ, ਮਤਲਬ ਗੇ ਗੇ ਐਨਕਾਊਂਟਰ ਹੋਇਆ ਮੇਰਾ। ਉਹ ਮੈਨੂੰ ਕਹਿੰਦਾ ਅੱਛਾ ਨਹਾਣੇ ਲਗੇ ਹੋ? ਮੈਂ ਕਿਹਾ ਹਾਂ। ਤੇ ਉਹਨੇ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਮੈਂ ਉਹਨੂੰ ਤਾੜਿਆ। ਉਂਝ ਅਕਸਰ ਮੈਂ ਗਾਲਾਂ ਗੁਲਾਂ ਨਹੀਂ ਕੱਢਦਾ, ਬਟ ਉਦੋਂ ਮੇਰੇ ਤੋਂ ਰੁਕਿਆ ਨਹੀਂ ਗਿਆ। ਮੈਂ ਉਹਨੂੰ ਤਾੜਿਆ ਬਹੁਤ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਅੱਠ ਦੀ ਗੱਲ ਦੱਸਦਾ ਤੁਹਾਨੂੰ, ਦੋ ਹਜ਼ਾਰ ਅੱਠ ਦੀ। ਮੈਂ ਕਿਹਾ ਮੈਂ ਇੰਨੇ ਸਾਲ ਥੀਏਟਰ ਕੀਤਾ, ਆਪਣਾ ਬੇਸ ਬਣਾਇਆ, ਮੈਂ ਆਪਣੇ ਆਪ ਨੂੰ ਤਿਆਰ ਕੀਤਾ, ਮੈਂ ਇਹਦੇ ਲਈ ਕੀਤਾ ਜੋ ਤੂੰ ਮੈਨੂੰ ਕਹਿ ਰਿਹਾ? ਤੇ ਮੈਂ ਉਹਨੂੰ ਬੜਾ ਤਾੜਿਆ। ਮੈਂ ਫੋਨ ਕੱਟਤਾ। ਮੈਂ ਬੜਾ ਟੁੱਟ ਗਿਆ ਅੰਦਰੋਂ। ਮੈਂ ਕਿਹਾ ਯਾਰ ਇਹ ਕੀ ਹੋ ਰਿਹਾ, ਮੈਂ ਕਿੱਦਾਂ ਕਰ ਕਿੱਦਾਂ ਰਾਹ ਲੱਭਾਂ, ਕਿੱਦਾਂ ਜਾਊਂਗਾ ਅੱਗੇ, ਮੈਂ ਕੀ ਬਣੂਗਾ, ਕਿਉਂਕਿ ਮੇਰੇ ਕੋਲੇ ਹੋਰ ਕੁਝ ਹੈ। ਮੈਨੂੰ ਸਿਰਫ ਤੇ ਸਿਰਫ ਇੱਕੋ ਹੀ ਕੰਮ ਆਉਂਦਾ ਸੀ ਜਿਸ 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 ਜਿਹਦੇ 'ਚ ਮੈਂ ਆਪਣੀ ਜ਼ਿੰਦਗੀ ਦਿੱਤੀ। ਮੈਨੂੰ ਹੋਇਆ ਕਿ ਨਹੀਂ ਯਾਰ, ਮੈਂ ਹੋਰ ਆਲੇ ਦੁਆਲੇ ਤੋਂ ਹੋਰ ਵੀ ਬਹੁਤ ਸੁਣਿਆ ਵੀ ਇਹੋ ਜਿਹਾ ਕੁਝ ਹੁੰਦਾ ਉੱਥੇ ਬੰਬੇ। ਮੈਂ ਕਿਹਾ ਨਹੀਂ ਯਾਰ, ਮੈਂ ਇਸ ਚੱਕਰ 'ਚ ਨਹੀਂ ਪੈਣਾ। ਮੈਂ ਕਿਹਾ ਮੈਂ ਥੀਏਟਰ ਹੀ ਕਰ ਲੂੰ। ਮੈਂ ਵਾਪਸ ਚੱਲਿਆ। ਪਰ ਕੁਦਰਤੀ ਮੈਂ ਆਡੀਸ਼ਨ ਦਿੱਤੇ ਹੋਏ ਸੀ, ਮੈਨੂੰ ਕਾਲ ਆ ਗਈ, ਮੈਨੂੰ ਕੰਮ ਮਿਲ ਗਿਆ। ਪਰ ਕੰਮ ਮਿਲਿਆ ਤੇ ਉਹਦੀ ਜਿਹੜੀ ਪੇਮੈਂਟ ਮਿਲਦੀ ਹੈ ਉਹ ਮਿਲਦੀ ਹੈ ਨੱਬੇ ਦਿਨਾਂ ਬਾਅਦ। ਉਹ ਜਿਹੜਾ ਸਮਾਂ ਸੀ ਸ਼ੁਰੂਆਤੀ ਟਾਈਮ ਦਾ, ਉਹ ਮੈਂ ਕੱਪੜੇ ਲੈ ਲਏ, ਮੈਂ ਹੋਰ ਖਰਚੇ ਕਰ ਲਏ, ਮੈਂ ਇੱਧਰੋਂ ਗਿਆ, ਮੇਰੇ ਕੋਲੇ ਪੈਸੇ ਘਟਣੇ ਸ਼ੁਰੂ ਹੋ ਗਏ। ਤੇ ਉਦੋਂ ਮੈਨੂੰ ਇੱਕ ਐਸੀ ਬਿਲਡਿੰਗ 'ਚ ਰਹਿਣਾ ਪਿਆ, ਇਹੋ ਜਿਹੀ ਜਗ੍ਹਾ 'ਤੇ ਰਹਿਣਾ ਪਿਆ ਜਿੱਥੇ ਸਾਰੇ ਸਟਰਗਲਰ ਮੁੰਡੇ ਰਹਿੰਦੇ ਸੀ।
ਉਹ ਬਿਲਡਿੰਗ ਇਹੋ ਜਿਹੀ ਸੀ ਕਿ ਉੱਤੋਂ ਕੂੜਾ ਸੁੱਟਦੇ ਸੀ, ਉਹ ਤੁਹਾਡੇ ਤਾਕੀ 'ਚ, ਤਾਕੀ ਰਾਹੀਂ ਤੁਹਾਡੇ ਅੰਦਰ, ਤੁਹਾਡੇ ਕਮਰੇ 'ਚ ਆ ਜਾਂਦਾ ਸੀ। ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਉੱਤੇ ਵਾਲਿਆਂ ਨੂੰ ਸਮਝਦੇ ਨਹੀਂ ਸੀ, ਕਿਉਂਕਿ ਹਰ ਕੋਈ ਇੱਕ ਬੋਝ ਲੈ ਕੇ ਚੱਲਦਾ, ਉਹਨੂੰ ਜੋ ਠੀਕ ਲੱਗਦਾ ਉਹ ਕਰਦਾ ਉਹ ਬੰਬੇ ਦੇ ਵਿੱਚ। ਤੇ ਉਹਨਾਂ ਨੇ, ਮੈਂ ਫਿਰ ਉਹ ਕੂੜਾ ਸਾਫ਼ ਕਰਨਾ, ਦੋ ਦੋ ਤਿੰਨ ਤਿੰਨ ਵਾਰ ਸਾਫ਼ ਕਰਨਾ, ਪੋਚੇ ਲਾਉਣੇ। ਮੈਂ ਸੱਤ ਅੱਠ ਮੁੰਡਿਆਂ ਦੇ ਨਾਲ ਰਹਿੰਦਾ ਸੀ। ਉਹਨਾਂ ਨੂੰ ਆਦਤ ਸੀ ਭਰ ਕੇ ਸਿਗਰਟ ਪੀਣ ਦੀ, ਮੈਂ ਪੀਂਦਾ ਨਹੀਂ। ਉਹਨਾਂ ਨੇ ਸਿਗਰਟ ਪੀ ਜਾਣੀ, ਧੂੰਆਂ ਰਹਿਣਾ ਕਮਰੇ 'ਚ। ਮੈਂ ਸੋਚਦਾ ਸੀ ਮੈਂ ਕੀ ਕਰਾਂ ਯਾਰ, ਬੜਾ ਔਖਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।